ਲੁਧਿਆਣਾ ਦੀ ਢੋਲੇਵਾਲ ਨਜ਼ਦੀਕ ਗੁਰਦੁਆਰਾ ਸਾਹਿਬ ਤੋਂ ਸਾਹਮਣੇ ਇੱਕ ਮਾਮਲਾ ਆਇਆ ਹੈ, ਜਿੱਥੇ ਕਿ ਗੁਰਦੁਆਰਾ ਸਾਹਿਬ 'ਚ ਸੇਵਾਦਾਰ ਦੀ ਪਤਨੀ ਵੱਲੋਂ ਬਿਊਟੀ ਪਾਰਲਰ ਦਾ ਕੰਮ ਕੀਤਾ ਜਾ ਰਿਹਾ ਸੀ ਤੇ ਇਸੇ ਦੀ ਭਿਣਕ ਮਿਲਦਿਆਂ ਨਿਹੰਗ ਸਿੰਘ ਜਥੇਬੰਦੀਆਂ ਮੌਕੇ ਤੇ ਪਹੁੰਚ ਗਈਆਂ ਤੇ ਉਹਨਾਂ ਦੇ ਵੱਲੋਂ ਇਸ ਨੂੰ ਲੈ ਕੇ ਵਿਰੋਧ ਜਤਾਇਆ ਗਿਆ ਅਤੇ ਕਿਹਾ ਕਿ ਉਹ ਗੁਰੂ ਘਰ 'ਚ ਅਜਿਹਾ ਕੰਮ ਬਰਦਾਸ਼ਤ ਨਹੀਂ ਕਰਨਗੇ। ਹਾਲਾਂਕਿ ਗੁਰਦੁਆਰੇ ਦੇ ਪ੍ਰਧਾਨ ਨੇ ਇਸ ਮਾਮਲੇ 'ਚ ਸੇਵਾਦਾਰ ਦੀ ਛੁੱਟੀ ਕਰ ਦਿੱਤੀ ਹੈ ਅਤੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲਣ ਤੋਂ ਬਾਅਦ ਹੀ ਉਹ ਮੌਕੇ ਤੇ ਪਹੁੰਚੇ ਨੇ। City home news ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਮੁੱਖ ਜਥੇਦਾਰ ਕੁਲਵਿੰਦਰ ਸਿੰਘ ਜੀ ਚੌਂਤੇ ਵਾਲੇ ਤੇ ਜਥੇਦਾਰ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਜੀ ਤੇ ਅਸੀਂ ਸਾਰੀ ਜਥੇਬੰਦੀ ਵੱਲੋਂ ਅਸੀਂ ਆਏ ਹੋਏ ਇੱਥੇ। ਇੱਥੇ ਜੋ ਕਿ ਸਾਡੀ ਡਿਊਟੀ ਲੱਗੀ ਹੋਈ ਆ ਵੀ ਕਿਸੇ ਵੀ ਗੁਰੂ ਘਰ ਦੇ ਵਿੱਚ ਬੇਅਦਬੀ ਹੁੰਦੀ ਆ ਜਾਂ ਕਿਤੇ ਕੋਈ ਏਸੀ ਵਾਲੀ ਤਾਰ ਜਾਂ ਕੋਈ ਵੀ ਇਦਾਂ ਦੀ ਗੱਲ ਹੁੰਦੀ ਆ ਵੀ ਸਾਨੂੰ ਉੱਥੇ ਪਹੁੰਚਣਾ ਪੈਂਦਾ ਹੈਗਾ। ਤੇ ਅੱਜ ਸਾਨੂੰ ਇੱਥੇ ਪਤਾ ਲੱਗਿਆ ਹੈਗਾ ਵੀ ਕੁਛ ਆਪਣੇ ਸੇਵਾਦਾਰ ਵੀ ਉਹ ਇੱਥੇ ਬਾਲ ਬੂਲ ਜੇ ਮਨਾਉਂਦੇ, ਮੈਨੂੰ ਤਾਂ ਜਨਾਨੀਆਂ ਦਾ ਨਾਮ ਨਹੀਂ ਲੈਣਾ ਆਉਂਦਾ, ਜਿਹੜਾ ਮੂੰਹ ਮਾਂ ਜਿਹਾ ਸੈੱਲਦੀਆਂ ਨੇ, ਉਹ ਸੈੱਲ ਸਲਈਆ ਜਿਹਾ ਕਰਦੀਆਂ ਨੇ, ਤੇ ਉਹਦੇ ਕਰਕੇ ਵੀ ਸਾਨੂੰ ਪਤਾ ਲੱਗਾ ਵੀ ਗੁਰੂ ਘਰ ਦੇ ਵਿੱਚ ਇਹ ਕੰਮ ਨਹੀਂ ਹੋਣਾ ਚਾਹੀਦਾ ਜੀ। ਅਸੀਂ ਰੋਕਣ ਵਾਸਤੇ ਆਏ ਆ ਵੀ ਜੋ ਸਾਡੀ ਕਮੇਟੀ ਗੁਰੂ ਘਰ ਦੀ ਹੈਗੀ ਆ, ਉਹਨਾਂ ਨੇ ਕਹਿ ਦਿੱਤਾ ਵੀ ਇਹ ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਕਿਹੜਾ ਗੁਰਦੁਆਰਾ ਬਾਬਾ ਜੀ?
ਗੁਰਦੁਆਰਾ ਕਿਹੜਾ? ਬਾਕੀ ਪ- ਪ੍ਰਧਾਨ ਜੀ ਨਾਲ ਗੱਲ
ਗੁਰਦੁਆਰਾ ਪ੍ਰਭਾਤ ਨਗਰ,
ਮਤਲਬ ਅ, ਕੀ ਆ ਕੇ ਤੁਸੀਂ ਦੇਖਿਆ, ਕੀ ਨਜ਼ਰ ਆਇਆ?
ਕਰੋ ਮਾੜਾ ਜਿਹਾ। ਕੀ ਨਾਮ ਹੈ ਬਾਈ? ਇਹ ਢੋਲੇ ਵਾਲ ਦੱਸਿਆ ਜੀ ਸਾਨੂੰ।
ਢੋਲੇ ਵਾਲ ਗੁਰਦੁਆਰਾ ਪ੍ਰਭਾਤ।
ਇੱਥੇ ਕੁਝ ਆਇਆ ਨਜ਼ਰ ਜਦੋਂ?
ਨਜ਼ਰ, ਹਾਂਜੀ ਹਾਂਜੀ, ਇੱਥੇ ਜਿਹੜੀ ਚੀਜ਼ ਆ ਨਾ, ਸਾਡੇ ਕੋਲੇ ਵੀਡੀਓ ਰਿਕਾਰਡਿੰਗਾਂ ਪਈਆਂ ਨੇ ਜਿਨ੍ਹਾਂ ਨੇ ਸਾਨੂੰ ਫੋਨ ਕੀਤੇ ਆ। ਤਿੰਨ ਮਹੀਨੇ ਤੋਂ ਫੋਨ ਆ ਰਿਹਾ ਸੀ। ਅਸੀਂ ਕਹਿੰਦੇ ਵੀ ਚੱਲ ਅੱਜ ਜਾਂਦੇ ਆ, ਕੱਲ ਜਾਂਦੇ। ਫਿਰ ਪ੍ਰਧਾਨ ਸਾਹਿਬ ਜੀ ਬਾਹਰ ਗਏ ਸੀ ਕਿਤੇ, ਫਿਰ ਤਾਂ ਕਰਕੇ ਅਸੀਂ ਲੇਟ ਹੋ ਗਏ ਥੋੜੇ ਜਿਹੇ। ਉਸ ਤੋਂ ਬਾਅਦ ਫਿਰ ਅਸੀਂ ਜਦੋਂ ਪਹੁੰਚੇ ਇੱਥੇ ਤੇ ਆਨਲਾਈਨ ਕੈਮਰਾ ਬਾਈ ਜੀ ਵੀ ਮੰਨ ਗਿਆ ਵੀ ਆਉਂਦੇ ਹੈਗੇ ਆ, ਵੀ ਆਉਂਦੀਆਂ ਨੇ ਜਨਾਨੀਆਂ ਆਉਂਦੀਆਂ ਨੇ, ਵੀ ਉਹ ਮਾੜਾ ਮੋਟਾ ਜੂੜਾ ਜੜਾ ਜਿਹਾ ਕਰਾ ਜਾਂਦੇ, ਵੀ ਗੁਰੂ ਘਰ ਦੇ ਵਿੱਚ ਜਦੋਂ ਵਾ- ਜੂੜਾ ਕਰਾਂਗੇ ਤਾਂ ਕੇਸ ਤਾਂ ਖੁੱਲਣਾ ਹੀ ਹੈ।
ਹੂੰ ਬਾਬਾ ਜੀ, ਇੰਨੇ ਤੁਸੀਂ ਮੁੱਦੇ ਚੱਕਦੇ ਹੋ ਵੀ ਸਿੱਖ ਕਮਿਊਨਿਟੀ ਨੂੰ ਲੈ ਕੇ ਬਾਰ-ਬਾਰ ਕਹਿੰਦੇ ਹੋ, ਫਿਰ ਕਿਉਂ ਨਹੀਂ ਠੱਲ ਪੈ ਰਹੀ ਵੀ ਆਪਣੇ ਸਿੱਖ ਭਰਾਵਾਂ ਨੂੰ ਕਿਉਂ ਨਹੀਂ ਪਤਾ ਲੱਗ ਰਿਹਾ?
ਤੇ ਇਹ ਚੀਜ਼ਾਂ, ਹਾਂਜੀ, ਦੇਖੋ ਜੀ, ਕੁਛ
ਗੁਰੂ ਘਰ ਦੇ ਵਿੱਚ ਹੋਣਾ ਇੱਕ ਵੱਡਾ ਸਵਾਲ ਖੜਾ ਕਰਦਾ ਹੈ।
ਹੁੰਦਾ ਸਵਾਲ ਵੱਡਾ, ਇਹ ਬੇਅਦਬੀ ਆਪਾਂ ਨੂੰ ਪ੍ਰਧਾਨਾਂ ਨੂੰ ਦੇਖਣਾ ਚਾਹੀਦਾ, ਆਨਲਾਈਨ ਦੇਖਣਾ ਚਾਹੀਦਾ, ਦੇਖਣਾ ਚਾਹੀਦਾ ਵੀ ਸਾਡੇ ਘਰ ਗੁਰਦੁਆਰਾ ਸਾਹਿਬ ਦੇ ਵਿੱਚ ਕੀ ਹੁੰਦਾ ਕੀ ਨਹੀਂ। ਇਹ ਤਾਂ ਵਿਚਾਰੇ ਸਵੇਰੇ ਆਉਂਦੇ ਆ, ਪਾਠ ਦਾ ਟਾਈਮ ਹੁੰਦਾ, ਪਾਠ ਕਰਵਾ ਕੇ ਕੀਰਤਨ ਕਰਵਾ ਕੇ ਚਲੇ ਜਾਂਦੇ ਆ। ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਤੇ ਦਸ ਵਜੇ ਤੋਂ ਗਿਆਰਾਂ ਵਜੇ ਤੋਂ ਬਾਅਦ ਕੋਈ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਸਾਰਿਆਂ ਨੂੰ ਸੰਗਤਾਂ ਨੂੰ ਪਤਾ ਵੀ ਮੰਦਿਰ ਗੁਰਦੁਆਰੇ ਦੇ ਵਿੱਚ ਬਾਰਾਂ ਵਜੇ ਤੋਂ ਬਾਅਦ ਕੋਈ ਵੀ ਨਹੀਂ ਹੁੰਦਾ, ਤਾਲੇ ਲੱਗ ਜਾਂਦੇ ਆ।
ਪਰ ਜੋ ਕਰ ਰਿਹਾ ਉਹਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਬੈਠੇ ਜਾਂ ਕੁਝ।
ਉਹਨੂੰ ਯਾਰ ਉਹਨੂੰ ਤਾਂ ਸ਼ਰਮ ਆਉਣੀ ਚਾਹੀਦੀ। ਉਹੀ ਤਾਂ ਅਸੀਂ ਪੁੱਛਦੇ ਪਏ ਆ ਵੀਰ ਜੀ ਨੂੰ ਵੀ ਸ਼ਰਮ ਆਉਣੀ ਚਾਹੀਦੀ ਤੈਨੂੰ ਵੀ ਤੂੰ ਗੁਰੂ ਘਰ ਬੇਅਦਬੀ ਕਰਦਾ, ਦਾੜਾ ਪ੍ਰਕਾਸ਼ ਹੈ, ਸਾਰਾ ਕੁਝ ਤਿਆਰ ਆ, ਤੂੰ ਫਿਰ ਇਦਾਂ ਦੇ ਹਰਕਤਾਂ ਕਰਦਾ, ਮਾੜੀਆਂ ਹਰਕਤਾਂ ਚੰਗੀਆਂ ਨਹੀਂ ਲੱਗਦੀਆਂ ਗੀਆਂ।
ਬਾਬਾ ਜੀ, ਕੀ ਸਬੂਤ ਹੈਗਾ ਤੁਹਾਡੇ ਕੋਲ? ਕੋਈ ਹੈਗਾ ਕੁਝ ਵੀ ਇੱਥੇ
ਹੈਗਾ ਹੈਗਾ ਹੈਗਾ
ਹੈਗਾ ਜੀ, ਹੈਗਾ, ਸਭ ਕੁਝ ਹੈਗਾ ਸਾਡੇ ਕੋਲੇ।
ਕਰਦੇ ਸੀ?
ਹੈਗਾ।
ਸਾਡੇ ਕੋਲੇ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਆਨਲਾਈਨ ਬੰਦੇ ਵੀ ਮੰਨ ਗਏ ਆ। ਸਾਡਾ ਜਿਹੜਾ ਇਹਨਾਂ ਦਾ ਬੰਦੇ ਜਿਨ੍ਹਾਂ ਨੇ ਸਾਨੂੰ ਮੈਸੇਜ ਭੇਜਦੇ, ਉਹਨਾਂ ਦੀਆਂ ਰਿਕਾਰਡਿੰਗਾਂ ਵੀ ਪਈਆਂ ਨੇ ਤੇ ਉਹ ਵੀ ਬੰਦਾ ਆਪਾਂ ਸ਼ੋਅ ਕਰਦੇ ਆ ਸਾਹਮਣੇ। ਦੋ ਮਿੰਟ ਰੁਕੋ, ਆ ਰਿਹਾ ਬੰਦਾ ਇੱਥੇ।
ਹੁਣ ਕੀ ਸੋਲੂਸ਼ਨ ਨਿਕਲਿਆ ਫਿਰ?
ਸੋਲੂਸ਼ਨ ਇਹ ਹੁਣ ਪ੍ਰਧਾਨ ਸਾਹਿਬ ਜੀ ਕਹਿੰਦੇ ਪਏ ਵੀ ਅਸੀਂ ਕਰਦੇ ਆਂ, ਬਾਕੀ ਬੈਠ ਲਓ ਪ੍ਰਧਾਨ ਸਾਹਿਬ ਦੀ ਕੀ ਕਹਿੰਦੇ ਹੈਗੇ ਆ।
ਅਸੀਂ ਆਪੇ ਕਰ ਦੇਣਾ ਜੀ। ਅਸੀਂ ਸਵੇਰੇ ਇੱਕ ਦੋ ਤਿੰਨ ਕਰਕੇ ਫਾਰਗ ਕਰ ਦੇਣੇ ਨੇ। ਅਸੀਂ ਰੱਖਣੇ ਨਹੀਂ ਗੁਰੂ ਘਰ। ਅਸੀਂ ਗੁਰੂ ਘਰ ਇਹੋ ਜਿਹੀ ਚੀਜ਼ਾਂ ਰੱਖਣੀਆਂ ਨਹੀਂ ਹੈ।
ਕਿਉਂਕਿ ਜਿਹੜਾ ਜੇ ਸਾਡੇ ਗੁਰੂ ਘਰ ਦੀ ਬਦਨਾਮੀ ਹੋ ਰਹੀ ਹੈ, ਫਿਰ ਅਸੀਂ ਇਹਨਾਂ ਤੋਂ ਕੀ ਕਰਾਉਣਾ ਹੈਗਾ?
ਹੂੰ ਹੂੰ ਬਾਬਾ ਜੀ, ਕਿੰਨੇ ਸਾਲ ਤੋਂ ਰਹਿ ਰਹੇ ਨੇ ਇਹ?
ਇਹ ਸਾਡੇ ਕੋਲ ਬਾਰਾਂ ਸਾਲ ਤੋਂ ਰਹਿ ਰਿਹਾ, ਬਾਰਾਂ ਤੋਂ ਵੀ ਸ਼ਾਇਦ ਦੋ ਸਾਲ ਵੱਧੇ ਹੋਣ।
ਹੂੰ ਹੂੰ ਕਦੇ ਵੀ ਲੱਗਿਆ ਨਹੀਂ ਤੁਹਾਨੂੰ ਇਸ ਤਰ੍ਹਾਂ?
ਕਦੇ ਕੋਈ ਗੱਲ ਨਹੀਂ ਇਦਾਂ ਦੀ ਹੋਈ।
ਤੁਹਾਨੂੰ ਪਤਾ ਨਹੀਂ ਲੱਗਿਆ?
ਨਾ ਨਾ, ਕੋਈ ਗੱਲ ਇਦਾਂ ਦੀ ਹੋਈ ਹੋ ਨਹੀਂ ਗੀ।
ਹੂੰ
ਇਹ ਪਿਛਲੇ ਚਾਰ ਪੰਜ ਸਾਲ ਤੋਂ ਕੰਮ ਸਿੱਖਣ ਲੱਗੀ ਹੈ ਬੀਬੀ।
ਹੂੰ
ਉਹਨੇ ਚਾਰ ਮਹੀਨੇ ਸਿੱਖਿਆ, ਤਿੰਨ ਮਹੀਨੇ ਸਿੱਖਿਆ, ਕਿੰਨਾ ਕੁ ਸਿੱਖਿਆ, ਉੱਪਰ ਕਦੋਂ ਕਰਦੀ ਹੈ ਕਦੋਂ ਨਹੀਂ ਕਰਦੀ, ਕਮੇਟੀ ਨੂੰ ਕੁਛ ਨਹੀਂ ਨੌਲੇਜ ਹੈਗੀ।
ਨਹੀਂ ਪਤਾ ਕਮੇਟੀ।
ਹੂੰ
ਜੇ ਸਾਨੂੰ ਨੌਲੇਜ ਹੁੰਦੀ ਤਾਂ ਕੱਦਾ ਤੋਰਿਆ ਹੁੰਦਾ ਭਾਜੀ।
ਹੂੰ
ਇੱਥੇ ਗੁਰੂ ਘਰ ਅਸੀਂ ਇਦਾਂ ਦੀ ਮਰਿਆਦਾ ਨਹੀਂ ਭੰਗ ਹੋਣ ਦਿੰਦੇ ਹੈਗੇ, ਨਾ ਕਦੇ ਹੋਣ ਦਿੱਤੀ ਹੈਗੀ ਹੈ ਨਾ।
ਜੀ। ਹੂੰ ਅਸੀਂ ਤਾਂ ਲੋਕਾਂ ਨੂੰ ਦੱਸਦੇ ਫਿਰਦੇ ਹਾਂ ਵੀ ਇਦਾਂ ਹੋਣਾ ਚਾਹੀਦਾ, ਪਰ ਸਾਡੇ ਬੰਦੇ।
ਹਾਂ, ਅਸੀਂ ਤਾਂ ਆਪ ਪ੍ਰਚਾਰਕ ਹਾਂ, ਅਸੀਂ ਹੁਣ ਬੈਠ ਕੇ ਸਟੇਜ ਤੇ ਪ੍ਰਚਾਰ ਕਰਨਾ ਹੈਗਾ, ਠੀਕ ਹੈ, ਤੇ ਅਸੀਂ ਰੋਕਾਂਗੇ ਨਹੀਂ।
ਹੂੰ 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 ਤੇ ਹੁਣ ਕੀ ਅ, ਕੀ ਫੈਸਲਾ ਲਿੱਤਾ ਗਿਆ ਜੀ?
ਹਾਂ, ਸਵੇਰੇ ਛੁੱਟੀ ਹੈ ਇਹਦੀ, ਇਹਦੀ ਵਾਈਫ ਸਮੇਤ ਸਵੇਰੇ ਆਪਣਾ ਸਮਾਨ ਚੱਕਣਗੇ, ਜਾਣਗੇ।
ਹੂੰ ਹੂੰ ਜੇ ਇਸ ਤਰ੍ਹਾਂ ਦਾ ਕੁਝ ਪਾਇਆ ਗਿਆ ਤੇ?
ਪਾਇਆ ਗਿਆ ਜੀ, ਨਾ ਪਾਇਆ ਗਿਆ ਵਾਲੀ ਗੱਲੇ ਨਹੀਂ ਹੈਗੀ।
ਆ ਬਹੁਤ ਵੱਡੀ ਬੇਇੱਜ਼ਤੀ ਹੋ ਰਹੀ ਹੈ, ਬੇਅਦਬੀ ਹੋ ਰਹੀ ਹੈ ਬਹੁਤ ਵੱਡੀ।
ਹਾਂ ਹਾਂ, ਸਾਹਮਣੇ ਆ ਸਾਰਾ ਸਬੂਤ ਸਾਹਮਣੇ। ਜੇ ਇਹ ਆਏ ਨੇ ਤਾਂ ਕੁਝ ਕਰਕੇ ਹੀ ਆਏ ਨੇ ਨਾ, ਵੈਸੇ
ਹੂੰ
ਸਾਨੂੰ ਪਤਾ ਲੱਗਾ ਤਾਂ ਹੀ ਆ
ਤਾਂ ਨਹੀਂ ਆਏ ਹੈਗੇ।
ਹੂੰ
ਆਏ ਨੇ ਤਾਂ ਫਿਰ ਠੀਕ ਆ, ਅਸੀਂ ਇਹਨਾਂ ਦਾ ਮਾਣ ਰੱਖਣਾ ਹੈਗਾ।
ਹੂੰ
ਹਾਂ, ਅਸੀਂ ਤਾਂ ਜਵਾਬ ਦੇਵਾਂਗੇ ਇਹਨੂੰ।
ਭਾਈ ਕਰ
ਹੂੰ ਬਾਬਾ ਜੀ, ਕੀ ਨਾਮ ਹੈ ਜੀ
ਹਾਂ
ਕਿਆ ਕਰਦੇ ਹੋਵੇ ਤਾਂ ਨਹੀਂ।
ਤੁਹਾਡਾ? ਕੀ ਨਾਮ ਹੈ ਬਾਈ?
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕੀ ਕੀ ਮਾਮਲਾ ਕੀ ਹੈ ਜਿੰਨੇ ਨਿਹੰਗ ਸਿੰਘ ਜਥੇਬੰਦੀਆਂ ਪਹੁੰਚੀਆਂ ਨੇ? ਕੀ ਕੀ ਸੱਚਾਈ ਕੀ ਹੈ?
ਬਾਬਾ ਜੀ ਨੂੰ ਖਬਰ ਇਹ ਘਰ ਦੀ ਕਹਿੰਦੇ ਬਿਊਟੀ ਪਾਰਲਰ ਕਰਦੀ ਹੈ। ਮੈਂ ਕਹੀ ਜਾਂਦਾ ਕੁਛ ਨਹੀਂ ਕਰਦੇ ਹੈਗੇ ਉਹ, ਸਿੱਖਿਆ ਜ਼ਰੂਰ ਹੈ ਪਰ ਉਹਨਾਂ ਨੇ ਕੁਛ ਵੀ ਨਹੀਂ ਕੀਤਾ ਇੱਥੇ।
ਹੂੰ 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 ਮਤਲਬ ਹੁਣ ਅ, ਇਹਨਾਂ ਕੋਲ ਕਹਿੰਦੇ ਸਬੂਤ ਵੀ ਹੈਗੇ ਨੇ ਸਾਰਾ ਕੁਝ, ਪਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਹੋਣਾ ਮਰਿਆਦਾ ਨੂੰ ਠੇਸ ਪਹੁੰਚਦੀ ਹੈ।
ਇਹ ਜਿਹੜੀ ਵੀ ਖਬਰ ਦਿੱਤੀ ਹੈ ਝੂਠੀ ਦਿੱਤੀ ਹੈ, ਹੋਰ ਕੋਈ ਗੱਲ ਨਹੀਂ ਹੈਗੀ ਬਾਬਾ ਜੀ। ਸਬੂਤ ਕਿਹੜੇ ਦਾ ਪਤਾ ਲੱਗੇ ਨਾ, ਸਬੂਤ ਵੀ ਕਿਹੜੇ ਬਾਬਾ ਜੀ ਮੈਨੂੰ ਦਿਖਾ ਦੇ ਦਿੰਦੇ ਹੋ, ਠੀਕ ਹੈ ਨਾ?
ਦਿਖਾ ਦਿੰਦੇ ਆ। ਫਿਰ ਸਜ਼ਾ ਕੀ ਤੈਨੂੰ ਦਈਏ, ਤੂੰ ਦੱਸ।
ਜੋ ਮਰਜ਼ੀ ਹੈ ਜੋ ਕਰੋ, ਕੁਛ ਨਹੀਂ ਇੱਥੇ ਕਰਦੇ ਬਾਬਾ ਜੀ।
ਦੰਡ ਤੈਨੂੰ ਕੀ ਲਾਈਏ?
ਲਾ ਦਿਓ ਜੋ ਤੁਹਾਡਾ ਲਾਣਾ ਬਾਬਾ ਜੀ, ਕੁਛ ਵੀ ਨਹੀਂ
ਚਾਚਾ ਜੀ, ਵੈਸੇ ਸਜ਼ਾ
ਤੁਹਾਡੀ ਧਰਮ ਤੁਹਾਡੀ ਧਰਮ
ਹੈਗਾ। ਹਾਂਜੀ,
ਦੇਖੋ, ਇਹ ਤਾਂ ਸੇਵਾ ਪੂਰੀ ਕਰਦਾ ਵਾ।
ਪਤਨੀ।
ਹਾਂ ਠੀਕ ਹੈ ਨਾ ਜੀ।
ਹਾਂ ਹਾਂ
ਇਹਨੂੰ ਇਹ ਆਪਾਂ ਕਹਿ ਸਕਦੇ ਆ ਵੀ ਇਹ ਗੁਰਦੁਆਰਾ ਸਾਹਿਬ ਨਹੀਂ ਰਹਿ ਸਕਦਾ, ਠੀਕ ਹੈ ਨਾ?
ਹਾਂ, ਇਹ ਕਰਦਾ ਜੀ ਉਹਦਾ ਕੰਮ ਏਸੀ ਦਾ, ਸਵੇਰੇ ਸ਼ਾਮ ਗੁਰੂ ਘਰ ਕੰਮ ਕਰਦਾ, ਬਾਕੀ ਦਿਨੇ ਏਸੀ ਦਾ ਕੰਮ ਕਰਦਾ ਹੈਗਾ।
ਇਹ ਗੁਰਦੁਆਰਾ ਸਾਹਿਬ ਗੁਰੂ ਹਜ਼ੂਰੀ 'ਚ ਨਹੀਂ ਰਹਿ ਸਕਦਾ, ਆਪਣਾ ਗੁਰੂ ਘਰ ਤੋਂ ਬਾਹਰ ਰਵੇ।
ਇਹਨੂੰ ਵੀ ਨਹੀਂ ਵਿਚਾਰੇ ਨੂੰ ਪਤਾ।
ਤੁਹਾਨੂੰ ਪਤਾ ਨਹੀਂ ਲੱਗਿਆ, ਤੁਹਾਨੂੰ ਪਤਾ ਨਹੀਂ ਲੱਗਿਆ ਵੀ ਤੁਹਾਡੀ ਵਾਈਫ ਹੈ ਵੀ ਇਸ
ਹਾਂ ਹਾਂ ਹਾਂ,
ਨਹੀਂ ਕਰਦੇ ਬਾਬਾ ਜੀ, ਮੈਂ ਵੀ ਇੱਥੇ ਰਹਿੰਦਾ, ਨਹੀਂ ਕੁਛ ਕਰਦੇ
ਤਰ੍ਹਾਂ ਕਰ?
ਪੁੱਤ ਜੀ ਕਰਦੇ, ਤੁਹਾਨੂੰ ਅਸੀਂ ਵੀ ਸਾਰਾ ਕੁਝ ਦਿਖਾ ਦਾਂਗੇ।
ਵੀ ਨਹੀਂ।
ਬੱਚੇ ਕਿਉਂ ਰੌਲਾ ਪਾ ਰਹੇ? ਸਾਨੂੰ ਸਭ ਕੁਝ ਪਤਾ ਹੈਗਾ। ਤੇਰੇ ਸਾਹਮਣੇ ਬੰਦੇ ਬੋਲਣਗੇ, ਤੇਰੇ ਸਾਹਮਣੇ। ਤੂੰ ਆਪੇ ਹੀ ਆਨਲਾਈਨ ਕੈਮਰਾ ਬੋਲਿਆ ਵੀ ਬੀਬੀਆਂ ਆਉਂਦੀਆਂ ਨੇ,
ਨਹੀਂ, ਮੈਂ ਇਹ ਨਹੀਂ ਕਿਹਾ ਵੀ ਆਉਂਦੀਆਂ ਇੰਨੇ, ਇਹ ਥੋੜੀ ਇਹਦਾ ਪੈਸੇ ਲੈ ਕੇ ਕਰ, ਕੁਛ ਵੀ ਨਹੀਂ ਆਉਂਦੀ, ਕੁਛ ਵੀ ਨਹੀਂ ਕਰਦੇ ਬਾਬਾ ਜੀ।
ਬੀਬੀ ਆਉਂਦੀਆਂ। ਸਾਨੂੰ ਤਾਂ ਪਤਾ ਨਹੀਂ ਪੈਸੇ ਲੈਂਦੀਆਂ ਜਾਂ ਨਹੀਂ
ਨਹੀਂ ਨਹੀਂ
ਨਾ ਆਪਾਂ ਤਾਂ ਆਉਂਦੀ
ਲੈਂਦੀਆਂ। ਇਹ ਪੈਸੇ ਦੀ ਤਾਂ ਕੋਈ ਗੱਲ ਨਹੀਂ ਕੀਤੀ ਪੁੱਤ।
ਚਾਚਾ ਜੀ, ਪਰ ਇਹ ਗੁਰੂ ਘਰ ਤੋਂ
ਕਿੱਥੇ, ਕੁਛ ਵੀ ਨਹੀਂ ਆਉਂਦੀਆਂ ਬਾਬਾ ਜੀ।
ਕੌਣ ਆਉਂਦਾ?
ਬਾਹਰ ਤਾਂ ਰਹਿ ਹੀ ਸਕਦਾ।
ਕੌਣ? ਤੇਰੇ ਰਿਸ਼ਤੇਦਾਰ ਨਹੀਂ ਆਉਂਦੀਆਂ ਨੇ ਨਾ?
ਉਹ ਵੈਸੇ ਰਿਸ਼ਤੇਦਾਰਾਂ ਦੇ ਪਰ ਤਿਆਰ ਥੋੜੀ ਇੱਦਾਂ ਹੁੰਦੇ ਜਿੱਦਾਂ ਮੈਂ ਰਹਿੰਦਾ ਨਹੀਂ, ਠੀਕ ਹੈ ਨਾ
ਪਰ ਲੱਗਦਾ ਨਹੀਂ ਕਿ ਜੇ
ਤੁਸੀਂ ਹੁਣੇ
ਜੀ।
ਕੁਝ ਵੀ ਹੈਗਾ ਤੇ ਗੁ- ਗੁਰੂ ਘਰ ਦੇ ਵਿੱਚ ਇਹ ਗਲਤ ਹੈ ਜੇ ਕੁਝ ਵੀ ਹੈ?
ਆਪੇ ਬੀਬੀ ਕਹਿ ਕੇ ਗਏ,
ਨਹੀਂ ਹੈਗਾ ਤੇ ਗੱਲ ਗਲਤ, ਮੈਂ ਕਿਹੜਾ ਕਹਿੰਦਾ ਜੀ।
ਨਹੀਂ, ਗੁਰੂ ਘਰ 'ਚ ਤਾਂ ਜੇ ਕਰੂਗਾ ਗਲਤ ਆ ਜੀ।
ਹੂੰ
ਇਹ ਮੈਂ ਤਾਂ ਉਦੋਂ ਵੀ ਕਿਹਾ, ਮੈਂ ਕਿਹਾ ਜੇ ਤੂੰ ਕੰਮ ਕਰਨਾ ਆਪਣੇ ਘਰੇ ਕਰੀਂ, ਆਪਾਂ ਜਾਵਾਂਗੇ ਗੁਰਦੁਆਰੇ, ਇਹ ਕੰਮ ਨਹੀਂ ਕਰਨਾ।
ਜੇ ਗੁਰੂ ਘਰ ਤੋਂ ਬਾਹਰ ਜਾ ਕੇ ਜੇ ਕੁਝ ਇਹ ਕਰ ਕਰਦੇ, ਆਪਣਾ ਕਰੀ ਜਾਣ, ਜੋ ਮਰਜ਼ੀ ਕਰੀ ਜਾਣ, ਪਰ ਇਹ ਆ, ਇਹ ਤਾਂ ਨਹੀਂ ਕਰਦਾ, ਇਹ ਤਾਂ ਸੇਵਾ ਤਾਂ ਕਰ- ਪੂਰੀ ਕਰਦਾ।
ਮੈਂ ਤਾਂ ਖੁਦ ਕਹਿੰਦਾ ਪਿਆ ਇਹ ਗੱਲ ਤੇ ਉਹਨਾਂ ਨੂੰ, ਪਰ ਉਹਨਾਂ ਨੇ ਐਵੇਂ ਕਹਾਂ ਕੁਛ ਨਹੀਂ ਇਹ ਗੱਲ ਕੀਤੀ ਹੈਗੀ ਜਾਂ ਕੋਈ ਤਿਆਰ ਕਰਦੇ ਆ, ਕੁਛ ਨਹੀਂ ਤਿਆਰ ਕਰਦੇ ਬਾਬਾ ਜੀ ਇੱਥੇ।
ਕਿਉਂ ਨਹੀਂ ਕਰਦੇ ਗੇ?
ਹੂੰ
ਬੁਲਾਓ ਯਾਰ, ਮਾਰੋ ਫੋਨ ਬੰਦੇ ਨੂੰ, ਫੋਨ
ਨਹੀਂ ਕਰਦੇ।
ਜੇ ਬਾਬਾ ਜੀ ਆ ਜਾਂਦੇ ਆ, ਜੇ ਕੋਈ ਪ੍ਰੂਫ ਹੈ ਤਾਂ ਤੁਸੀਂ ਸਾਫ਼ ਤੌਰ ਤੇ ਮੁੱਕਰ ਰਹੇ ਹੋ।
ਮਾਰ ਭਰਾ ਇੱਥੇ। ਤੈਨੂੰ ਹੁਣ ਦੇਖਦੇ ਆ, ਚਪੇੜਾ ਪੈਣ ਲੱਗ ਨੇ ਤੇਰੇ।
ਮੇਰੇ
ਮੈਂ ਆਨਲਾਈਨ ਕੈਮਰਾ ਕਹਿਣਾ, ਮੈਂ
ਨਾ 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 ਨਾ, ਨਹੀਂ
ਜੇ ਜੇ
ਜੇ ਬੰਦੇ ਨੇ ਆਣ ਕੇ ਕਹਤਾ ਨਾ ਤੂੰ ਝੂਠ ਬੋਲੀ ਜਾਂਦਾ, ਚੱਕ ਕੇ ਲੈ ਜਾਣਾ ਹੁਣੇ ਅਸੀਂ।
ਨਹੀਂ ਨਹੀਂ
ਆਨਲਾਈਨ ਕੈਮਰਾ ਮੈਂ ਤੈਨੂੰ ਚਪੇੜਾ ਮਾਰਨੀਆਂ ਨੇ ਹੁਣੇ। ਬੰਦਾ ਮੈਂ ਬੁਲਾ ਕੇ ਤੇਰੇ ਮੂੰਹ ਤੇ ਕਹਤਾ ਨਾ ਵੀ ਆਹ ਗੱਲਾਂ ਨੇ, ਤੇ ਇੱਥੇ ਢਾ
ਓਏ
ਜੇ
ਲੈਣਾ ਤੈਨੂੰ ਅਸੀਂ।
ਨਹੀਂ ਨਹੀਂ, ਆਪਾਂ
ਜੇ
ਮੇਰੀ
ਕੁਛ ਨਹੀਂ ਕਰਨਾ ਹੈਗਾ,
ਬਾਬਾ
ਇੱਧਰ ਗੱਲ, ਇੱਕ ਮਿੰਟ,
ਹਾਂ,
ਜੀ, ਜੇ ਕੁਝ ਜੇ
ਇੱਕ
ਐਦਾਂ ਦਾ ਕੁਛ ਨਹੀਂ ਕਰਨਾ।
ਕੁਝ ਰੀਅਲ ਵੀ
ਮਿੰਟ, ਇੱਕ ਮਿੰਟ,
ਐਦਾਂ ਦੀ ਗੱਲ ਨਾ ਕਰ, ਸਹੀ ਗੱਲ ਦੱਸ।
ਹੈਗਾ ਤੇ
ਗੁਰੂ ਘਰ ਦੇ ਵਜ਼ੀਰ ਆ ਤੁਸੀਂ,
ਆਪਾਂ ਮਾਹੌਲ ਨਹੀਂ ਆਪਾਂ
ਓਏ ਇੱਕ ਮਿੰਟ ਚਾਚਾ
ਗੁਰੂ ਘਰ ਦੀ ਸੇਵਾ ਕਰਦੇ ਹੋ।
ਮਾਹੌਲ ਨਹੀਂ ਖਰਾਬ ਕਰਨਾ ਹੈਗਾ ਗੁਰੂ ਘਰ ਦਾ।
ਪ੍ਰਧਾਨ ਜੀ,
ਹਾਂ ਨਾ
ਇਹ ਨਾ ਉਹ ਵੀ ਕਹਿੰਦਾ ਬੇਇੱਜ਼ਤੀ ਕਰਵਾ ਕੇ ਬਾਈ।
ਸਾਰੀਆਂ ਗੱਲਾਂ ਸਾਰੀਆਂ ਗੱਲਾਂ
ਹੁਣ ਤੈਨੂੰ ਅਸੀਂ ਪਿਆਰ ਨਾਲ ਕਹਿ ਰਹੇ ਆ, ਵੀਰ ਵੀਰ ਪੁੱਤ ਪੁੱਤ ਕਰਕੇ ਕਹਿ ਰਹੇ ਆ, ਅਸੀਂ ਬੇਅਦਬੀ ਗੁਰੂ ਘਰ ਗੁਰੂ ਮਹਾਰਾਜ ਦੀ ਨਹੀਂ ਸਹਿ ਸਕਦੇ ਗੇ,
ਨਾ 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 ਹਾਂ ਨਾ ਨਾ ਨਾ
ਮੈਂ ਤੇ ਆਪਣੇ ਆਪਣੇ ਗੁਰੂ ਦੀ ਵੈਸੇ ਨਹੀਂ ਬੇਅਦਬੀ ਸਹਿ ਸਕਦਾ ਜੀ।
ਸਮਝਿਆ ਨਾ? ਤੇ ਫੇਰ ਤੂੰ ਤੇ ਸਾਨੂੰ ਸਾਨੂੰ ਸੁਪਨਾ ਆ ਰਿਹਾ
ਏਦਾਂ ਤਾਂ ਮੈਂ ਕਹਿੰਦੇ
ਬਾਬਾ ਜੀ, ਜੋ
ਹਾਂ,
ਨਹੀਂ?
ਕਰਦਾ ਤੁਸੀਂ ਉਹਨਾਂ ਨੂੰ ਪੁੱਛ ਲਓ ਜੇ ਕਰਦੇ ਨੇ ਤਾਂ, ਜੇ ਗਲਤੀ ਮੰਨਦੇ ਨੇ ਤਾਂ ਫਿਰ ਜਥੇਦਾਰ ਸਾਹਿਬ ਕੋਈ ਗੱਲਬਾਤ ਕਰਨਗੇ ਉਸ ਤੇ, ਜੇ ਗਲਤੀ ਮੰਨਦੇ ਆ ਫਿਰ ਹੁੰਦੀ
ਬੁਲਾ ਘਰ ਵਾਲੀ ਨੂੰ।
ਜੇ ਤੇਰੀ ਘਰ ਵਾਲੀ ਕਰਦੀ ਆ ਭਾਈ, ਤੁਸੀਂ ਗੁਰਦੁਆਰਾ ਸਾਹਿਬ ਤੋਂ ਬਾਹਰ ਜਾਓ,
ਹੈ, ਇਨਸਾਨ ਕੋਲੋਂ ਗਲਤੀ ਹੁੰਦੀ ਹੈ।
ਬਾਹਰ ਜਾਓ, ਬਸ ਗੱਲ ਮੁੱਕਦੀ ਹੈ, ਜਿੱਥੇ ਮਰਜ਼ੀ ਕਰੋ।
ਜਿੱਥੇ ਮਰਜ਼ੀ ਰਵੋ, ਜੋ ਮਰਜ਼ੀ ਕਰੋ, ਪਰ
ਹਾਂ
ਫੈਸਲਾ ਤਾਂ ਇਹਨਾਂ ਨੇ ਲੈਣਾ ਨਾ ਹੁਣ,
ਤੂੰ ਆਪਣੀ ਸੇਵਾ ਕਰ।
ਹਾਂ,
ਬਾਬਾ
ਫੈਸਲਾ ਤਾਂ ਇਹਨਾਂ ਨੇ ਲੈਣਾ।
ਤੂੰ
ਜੀ ਨੇ ਫੈਸਲਾ ਲੈਣਾ।
ਜੇ ਕੁਛ ਏਦਾਂ ਦਾ ਹੈਗਾ ਤਾਂ ਉਹਦੇ ਵਿੱਚ ਜਥੇਦਾਰ ਸਾਹਿਬ ਤੇ ਪ੍ਰਧਾਨ ਜੀ ਗੱਲ
ਸੇਵਾ ਕਰਦਾ, ਵਧੀਆ ਕਰਦਾ। ਗੱਲ ਤਾਂ ਇਹ ਹੈ, ਤੇਰੀ ਸੇਵਾ 'ਚ ਕੋਈ
ਨਹੀਂ
ਕਰਨਗੇ।
ਨੁਕਸ ਨਹੀਂ ਹੈਗਾ।
ਨਹੀਂ, ਅਸੀਂ ਜਵਾਬ ਦਵਾਂਗੇ ਜੀ, ਅਸੀਂ ਰੱਖਣਾ ਨਹੀਂਗਾ, ਬਸ ਸਾਡੇ ਵੱਲੋਂ ਜਵਾਬ ਹੈ। ਸਵੇਰੇ ਜਾਵੇ, ਆਪਣਾ ਸਮਾਨ ਚੱਕੇ, ਆਪਣਾ ਚੱਲ ਜਾਵੇ, ਅਸੀਂ ਬੇਅਦਬੀ ਨਹੀਂ ਹੋਣ ਦੇਣੀ ਹੈਗੀ, ਬਸ।
ਠੀਕ ਹੈ, ਕੀ ਕਹੋਗੇ ਫਿਰ ਵੀ ਜਿਹੜਾ
ਹਾਂ,
ਜੋ ਵੱਡਿਆਂ ਨੇ ਕਹਿਤਾ, ਮੈਂ ਤਾਂ ਕੁਝ ਨਹੀਂ ਕਹਿ ਸਕਦਾ ਜੀ, ਠੀਕ ਹੈ।
ਮੌਕੇ ਤੇ? ਨਹੀਂ, ਤੁਸੀਂ ਮੰਨਦੇ ਨਹੀਂ ਫਿਰ ਉਸ ਚੀਜ਼ ਨੂੰ ਵੀ ਹੁੰਦਾ ਕਿ ਨਹੀਂ ਹੁੰਦਾ, ਜੇ ਪ੍ਰੂਫ ਸ਼ੋਅ ਕਰਤਾ
ਮੰਨੋ ਨਾ ਤੁਸੀਂ ਜੇ
ਬਾਬਾ ਜੀ, ਮੈਂ ਤੇ ਇਹੋ ਕਹੀ ਜਾਂਦਾ ਨਹੀਂ ਯਾਰ।
ਜੇ ਤੁਸੀਂ ਜੇ ਤੁਸੀਂ ਮੰਨ
ਯਾਰ ਗਲਤੀ ਮੰਨ ਲਓ,
ਪੁੱਤ ਜੀ, ਮੈਂ ਬੰਦਾ ਬੁਲਾ ਲੈਣਾ ਇੱਥੇ,
ਜੇ ਤੁਸੀਂ ਮੰਨਦੇ ਹੋ ਤਾਂ ਇਹ ਵੱਡੇ
ਚੱਲ ਗਲਤੀ ਮੰਨ ਲਓ ਫਿਰ।
ਤੇ ਉਸੇ ਟਾਈਮ ਮੈਂ ਚਪੇੜਾਂ
ਨੇ।
ਹੈਪ- ਹੈਪੀ, ਗਲਤੀ ਮੰਨ ਲਓ, ਗਲਤੀ ਮੰਨ ਲਓ।
ਮਾਰਨੀਆਂ ਚਾਲੂ ਕਰ ਦੇਣੀਆਂ ਬੰਦੇ ਨੇ ਕਹਿਤਾ ਤਾਂ। ਇਹ ਮੈਂ ਤੈਨੂੰ ਦੱਸਤਾ ਹੀ, ਸੋਧਾ ਚਾੜਾਂਗੇ ਤੇਰੇ ਤੇ।
ਬਾਬਾ ਜੀ ਚਲੋ ਮੈਂ ਕਹਿੰਦਾ ਮੇਰੇ ਕੋਲ ਮੇਰੀ ਘਰ ਦੀ ਕੋ ਭਾਵੇਂ ਗਲਤੀ ਹੋ ਗਈ ਹੋਵੇ, ਸਹੀ ਗੱਲ ਹੈ ਜੀ, ਠੀਕ ਹੈ ਨਾ ਬਾਬਾ ਜੀ? ਠੀਕ ਹੈ, ਮੈਂ ਤਾਂ ਉਦੋਂ ਪਹਿਲਾਂ ਹੀ ਸਭ ਤੋਂ ਪਹਿਲਾਂ ਆਉਂਦੇ ਸਾਰ ਮੈਂ ਮਾਫੀ ਮੰਗੀ ਸੀ।
ਇਹਨਾਂ ਦੇ ਘਰ ਦੀ ਫੋਟੋ ਆ, ਆ ਦੇਖੋ ਘਰ, ਇਹਦੀ ਘਰ ਦੀ ਦੇ ਵਾਲ ਕਟਿੰਗ ਕੀਤੇ ਹੋਏ ਆ।
ਆ ਗੁਰੂ ਘਰ ਦੇ ਵਿੱਚ ਆਹ ਕੰਮ ਹੁੰਦੇ
ਆ ਇਹਦੇ ਘਰ ਦੀ ਫੋਟੋ ਆ, ਆ ਦੇਖੋ ਬਾਬਾ ਜੀ, ਟਾਡੀ ਹੈ ਨਾ, ਟਾਡੀ ਹੈ ਨਾ ਫੇਰ
ਹਾਂਜੀ ਹੈਗੀ।
ਤੇ ਗੁਰੂ ਘਰ ਦੇ ਅੰਦਰ ਦੀ ਫੋਟੋ ਆ ਇਹ
ਠੀਕ ਆ ਜੀ।
ਨਹੀਂ, ਇੱਕ ਕਮਰੇ ਦੀ
ਕਮਰੇ ਦੀ ਹੈ ਨਾ, ਕਮਰੇ ਦੀ।
ਜੇ ਗਲਤੀ ਕਰਦੇ ਹੋ ਤਾਂ ਮੰਨੋ, ਠੀਕ ਹੈ ਨਹੀਂ?
ਤੇ ਜੇ ਕਮਰੇ ਕੈਮਰੇ ਦੇ ਵਿੱਚ ਚੱਲਦੀ ਹੈ ਤੇ ਇਹਨੇ ਵਾਲ ਕੱਟੇ ਹੋਏ ਆ, ਆਪਾਂ ਗੁਰੂ ਘਰ ਦੇ ਵਿੱਚ ਵਾਲ ਕੱਟੇ ਕਰ ਸਕਦੇ ਆ?
ਆ ਦੇਖੋ,
ਇਦਾਂ ਦੀਆਂ ਚੀਜ਼ਾਂ ਕਰ ਸਕਦੇ ਆ?
ਨਾਲੇ ਸੇਵਾਦਾਰ ਹੋ ਕੇ।
ਨਾਲੇ ਸੇਵਾਦਾਰ ਹੋ ਗਏ, ਨਾਲੇ ਦੇਗ ਤੇ ਬਹਿੰਦੀ ਆ, ਸੇਵਾ ਵਰਤਾਉਂਦੀ ਆ ਨਾ, ਤੇ ਇਦਾਂ ਦੇ ਬਿਠਾਓਗੇ ਤੁਸੀਂ ਸੇਵਾਦਾਰ?
ਨਾ ਥੱਲੇ ਸੁਣੀ ਹੁਣ। ਹਾਂ, ਦੇਖ ਤੇ ਬੈਠਦੀ ਬਿਲਕੁਲ।
ਆਹ ਦੇਖੋ ਜੀ, ਆਹ ਸੇਵਾਦਾਰ ਇਦਾਂ ਦੇ ਬਿਠਾਉਣਗੇ? ਆ ਤੂੰ ਹੀ ਆ, ਮੈਂ ਨਹੀਂ ਕਹਿ ਰਿਹਾਗਾ, ਤੁਹਾਡੀ ਆ।
ਚਾਚਾ ਜੀ, ਗੱਲ ਖਤਮ ਆ, ਰਹਿਣ ਦਿਓ ਜੀ।
ਆਹ ਦੇਖ ਲਓ ਜੀ,
ਨਹੀਂ ਨਹੀਂ, ਤੌਰ ਤੇ ਜੀ, ਤੌਰ ਤੇ ਸਾਡੀ
ਵੀਰ ਜੀ,
ਅਸੀਂ ਮੁਕਤ ਕਰ ਦਾਂਗੇ ਸੇਵਾ
ਤਾਂ ਗੱਲ ਮੁੱਕਦੀ ਹੈ।
ਭਾਜੀ
ਹਾਂ,
ਸੇਵਾ
ਮੰਨ ਤਾਂ ਜਾ ਯਾਰ ਵੀ ਗਲਤੀ ਹੈ ਸਾਡੀ ਹੋ ਗਈ।
ਦਸ ਮਿੰਟ ਰੁਕ ਜਾਓ, ਦਸ ਮਿੰਟ।
ਜਿਹੜਾ ਪ੍ਰੂਫ ਹੋ ਗਿਆ, ਇਹ ਸੇਵਾ ਤੋਂ ਮੁਕਤ ਕਰ ਦੇਣਾ ਆਪਾਂ।
ਹਾਂ ਠੀਕ ਆ।
ਵੇਖੋ, ਕਰੋ ਗਲਤੀ ਮੰਨ ਰਿਹਾ ਤੂੰ ਕਰੋ।
ਚੱਲ ਓਏ, ਤੂੰ ਕਹਿ ਦੇ ਮੇਰੇ ਕੋਲ ਗਲਤੀ ਹੋ ਗਈ,
ਆਪਾਂ ਇਹਨੂੰ ਮੁਕਤ ਕਰ ਦੇਣਾ ਜੀ ਸੇਵਾ ਤੋਂ, ਆਪਾਂ ਕਾਹਨੂੰ ਕਰਨਾ ਹੈਗਾ,
ਮਾਫੀ ਚਾਹੁੰਦੇ ਬਾਬਾ ਜੀ, ਗਲਤੀ ਹੋ ਗਈ, ਗਲਤੀ ਹੋ ਗਈ,
ਬਸ ਗੱਲ ਖਤਮ। ਗਲਤੀ ਮੰਨ ਆਪਣੀ,
ਕਾਹਦੇ ਵਾਸਤੇ ਢਾਲ, ਕਾਹਦੇ ਵਾਸਤੇ ਪਾਉਣਾ?
ਜੇ ਤੁਹਾਨੂੰ ਅਸੀਂ ਡੇਰੇ ਤੇ ਲੈ ਗਏ ਫਿਰ ਉੱਥੇ ਜ਼ਿਆਦਾ ਔਖਾ ਕੰਮ ਹੋਊਗਾ,
ਹਾਂ,
ਗਲ
ਮਾਫੀ ਚਾਹੁੰਦੇ ਬਾਬਾ ਜੀ, ਗਲਤੀ ਹੋ ਗਈ,
ਠੀਕ ਆ? ਅਸੀਂ ਚਮਕੌਰ ਸਾਹਿਬ ਲੈ ਜਾਣਾ ਤੁਹਾਨੂੰ ਚੱਕ ਕੇ, ਠੀਕ ਆ ਨਾ? ਫਿਰ ਨਾ ਕਹੀਂ ਕੀ ਕੀ ਹੋਣਾ ਤੇਰੇ ਨਾਲ,
ਚਲੋ ਹੋ ਗਈ ਗਲਤੀ, ਹੋ ਗਈ, ਹੋ ਗਈ ਤੇਰੇ ਕੋਲੋਂ, ਬਸ
ਗਲਤੀ ਹੋ ਗਈ, ਬਸ ਠੀਕ ਹੈ,
ਚਲੋ ਗਲਤੀ ਹੋ
ਗੱਲ
ਤੂੰ ਗਲਤੀ
ਗਈ ਬਾਬਾ ਜੀ, ਸੌਰੀ, ਮਾਫ ਕਰ
ਠੀਕ ਆ ਨਾ?
ਬਸ।
ਰੱਖੋ ਧਿਆਨ।
ਗੱਲ ਮੁੱਕਦੀ ਹੈ ਜੀ।
ਠੀਕ ਹੈ, ਠੀਕ ਹੈ, ਓਕੇ।
ਮਾਫ ਕਰ ਦਿਓ।
ਪ੍ਰਧਾਨ ਜੀ, ਹੁਣ ਕੀ ਮਾਫੀ ਕੀ ਮੰਗ?
ਚਲੋ ਨਹੀਂ ਜੀ ਨਹੀਂ, ਗਲਤੀ ਜਿਹੜੀ ਹੈਗੀ ਉਹਦੀ ਸਜ਼ਾ ਮਿਲੂਗੀ, ਉਹਦੀ ਸਜ਼ਾ ਮਿਲੂਗੀ, ਕਿਉਂਕਿ ਸਾਨੂੰ ਤਾਂ ਪਤਾ ਹੋਣਾ ਚਾਹੀਦਾ ਵੀ ਕੰਮ ਹੀ ਕਰ ਰਹੇ ਹੈਗਾ, ਠੀਕ ਹੈ ਨਾ? ਇਹ ਕੰਮ ਜੋ ਕਰੂਗਾ ਸਾਨੂੰ ਪਤਾ ਹੋਣਾ ਚਾਹੀਦਾ। ਇਹਦੀ ਗਲਤੀ ਹੈ, ਇਹ ਸਵੇਰੇ ਆਪਣਾ ਸਮਾਨ ਚੱਕੂਗਾ, ਜਾਊਗਾ, ਅਸੀਂ ਸੇਵਾਦਾਰ ਹੋਰ ਰੱਖਾਂਗੇ, ਬਸ। ਹਾਂ,
ਮਾਰ ਦੇ ਸਾਰਾ ਇੱਕ ਰੁਕ ਜਾਣਾ ਨਹੀਂ ਹੈਗਾ, ਇੰਟਰਵਿਊ ਲੈਣੀ ਬੰਦੇ ਦੀ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀ ਇੱਥੇ ਇਕੱਤਰ ਹੋਏ ਆਪਣੀ ਟੀਮ ਲੈ ਕੇ। ਇਹਨਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਇਨਫੋਰਮੇਸ਼ਨ ਮਿਲੀ ਸੀ ਗੁਰਦੁਆਰੇ ਦੇ ਵਿੱਚ ਕੋਈ ਗੈਰ ਕਾਨੂੰਨੀ ਕੰਮ ਜਿਹੜਾ ਕਿ ਗੁਰੂ ਦੀ ਮਰਿਆਦਾ ਤੋਂ ਉਲਟ ਹੋ ਰਿਹਾ, ਕਿਉਂਕਿ ਜਿਹੜੇ ਸੇਵਾਦਾਰ ਨੇ ਉਹਨਾਂ ਦੀ ਵਾਈਫ ਦੇ ਵਾਲ ਵੀ ਕੱਟੇ ਹੋਏ ਨੇ ਅਤੇ ਬਿਊਟੀ ਪਾਰਲਰ ਦਾ ਕੰਮ ਵੀ ਕਰਦੀ ਆ।
ਦੋ ਚਾਰ ਮਿੰਟ ਮੇਰੇ ਕੋਲ ਹੈ ਨਹੀਂ।
ਉਹਨੇ ਇੱਥੇ ਔਨ ਕੈਮਰਾ ਮੰਨਿਆ ਵੀ, ਐਕਸੈਪਟ ਵੀ ਕੀਤਾ। ਇਹ ਬਹੁਤ ਹੀ ਨਿੰਦਣਯੋਗ ਤੇ ਮੰਦਭਾਗੀ ਵੀ ਜਿਹੜੀ ਗੁਰੂ ਘਰ ਦੇ ਵਿੱਚ ਰਹਿ ਕੇ ਆਪਾਂ ਗੁਰੂ ਘਰ ਦੀ ਬੇਅਦਬੀ ਕਰ ਰਹੇ ਆ, ਇਹ ਬਹੁਤ ਹੀ ਮਾੜੀ ਗੱਲ ਆ, ਇਹ ਨਹੀਂ ਹੋਣਾ ਚਾਹੀਦਾ। ਬਾਕੀ ਸੇਵਾਦਾਰ ਜੀ ਨੇ ਕਹਿਤਾ ਵੀ ਅਸੀਂ ਇਹਨਾਂ ਦੀ ਛੁੱਟੀ ਕਰਨ ਲੱਗੇ ਆ, ਕਿਉਂਕਿ ਉਹਨਾਂ ਦੀ ਨੌਲੇਜ ਨਹੀਂ ਸੀ। ਬਾਕੀ ਵਗੈਰਾ ਕੈਮਰੇ ਵਗੈਰਾ ਲੱਗੇ ਹੋਏ ਨੇ, ਪਰ ਉਹਨਾਂ ਦੇ ਧਿਆਨ 'ਚ ਨਹੀਂ ਆਇਆ। ਅੱਜ ਅਸੀਂ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ ਸਾਰਾ ਜੋ ਕਿ ਪੱਖ ਸੁਣਨ ਤੋਂ ਬਾਅਦ ਉਹਨੇ ਐਕਸੈਪਟ ਵੀ ਕਰ ਲਿਆ ਵੀ ਮੈਂ ਵਾਕਈ ਇਹ ਮੇਰੇ ਘਰ ਵਾਲੀ ਬਿਊਟੀ ਪਾਰਲਰ ਦਾ ਕੰਮ ਸਿੱਖੀ ਸੀ ਤੇ ਕਰਦੇ ਹਾਂ ਗਲਤੀ।
ਗਲਤੀ ਕੀਤੀ।
ਹਾਂਜੀ, ਇਸ ਕਰਕੇ ਜਥੇਦਾਰ ਸਾਹਿਬ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਮੌਕੇ ਤੇ ਡਿਸੀਜਨ ਲਿਆ
ਹੁਣ ਫੈਸਲਾ ਲੈਣਗੇ।
ਕੋਈ ਨਹੀਂ, ਕੋਈ ਨਹੀਂ।
ਤੇ ਸਾਰੀ ਸੰਗਤ ਦਾ ਮਾਣ ਰੱਖਿਆ, ਤੇ ਬਹੁਤ ਅੱਛੀ ਗੱਲ ਹੈ ਜੀ।
ਠੀਕ।
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।